ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਤੁਹਾਡਾ ਮੁੜ ਤੋਂ ਸਵਾਗਤ ਹੈ ਚੈਨਲ YouTube ਵਾਲੇ ਫਾਰਮਰ ਤੇ। ਤੇ ਅੱਜ ਅਸੀਂ ਜਿਹੜੀ ਗੱਲ ਕਰਨ ਜਾ ਰਹੇ ਹਾਂ, ਉਹ ਝੋਨੇ ਦੇ ਉੱਪਰ ਜੋ ਪੰਜਾਬ ਸਰਕਾਰ ਵੱਲੋਂ ਇੱਕ ਕੁਝ ਕਿਸਮਾਂ ਦੇ ਉੱਪਰ ਬੈਨ ਲਗਾਇਆ ਗਿਆ ਹੈ, ਕੁਝ ਕਿਸਮਾਂ ਨੂੰ ਬੀਜਣ ਤੋਂ ਮਨ੍ਹਾ ਕੀਤਾ ਗਿਆ ਹੈ, ਉਹਦੇ ਉੱਪਰ ਇੱਕ ਦੁਚਿੱਤੀ ਵਾਲਾ ਮਾਹੌਲ ਬਣਿਆ ਹੋਇਆ ਹੈ ਤੇ ਕੁਝ ਕਿਸਾਨ ਵੀਰ ਸਲਾਹ ਲੈ ਰਹੇ ਨੇ ਵੀ ਕੀ ਕੀਤਾ ਜਾਵੇ, ਕਿਉਂਕਿ ਮੇਨ ਜਿਹੜਾ ਪੰਗਾ ਅੜਿਆ ਹੋਇਆ ਹੈ ਜੀ, ਉਹ ਹੈ ਜੀ ਪੂਸਾ 44 ਤੇ PR 126 ਦੇ ਵਿੱਚ। ਸਰਕਾਰ ਕਹਿ ਰਹੀ ਹੈ ਕਿ ਪੂਸਾ 44 ਨਾ ਲਗਾਓ, ਅਸੀਂ ਤੁਹਾਨੂੰ ਇਹਦੇ ਹੋਰ ਅਲਟਰਨੇਟ ਦਿੰਦੇ ਹਾਂ ਜੀ, ਠੀਕ ਹੈ, ਤੇ ਦੂਜੇ ਪਾਸੇ 126 ਲਗਾਓ। ਪਰ ਦੂਜੇ ਪਾਸੇ ਅਗਰ ਗੱਲ ਕਰੀਏ, 126 ਜਦੋਂ ਬੀਜਦੇ ਨੇ ਕਿਸਾਨ, ਤਾਂ ਸੈਲਰ ਵਾਲੇ ਵੀਰ ਜਿਹੜੇ ਨੇ ਉਹ ਖਰੀਦਣ ਤੋਂ ਮਨ੍ਹਾ ਕਰ ਰਹੇ ਨੇ। ਇਹਦੇ ਬਾਰੇ ਪਹਿਲਾਂ ਤੁਹਾਨੂੰ ਇੱਕ ਨਿਊਜ਼ ਆਰਟੀਕਲ ਦੱਸ ਦਿੰਦੇ ਹਾਂ ਜੀ, ਤੇ ਨਿਊਜ਼ ਆਰਟੀਕਲਸ ਦਾ ਰੈਫਰੈਂਸ ਦੇਣ ਤੋਂ ਬਾਅਦ ਤੁਹਾਨੂੰ ਆਪਾਂ ਲਾਈਵ ਸੁਣਾਵਾਂਗੇ ਕਿ ਸਾਡੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਨੇ ਕੀ ਬਿਆਨ ਦਿੱਤਾ ਹੈ, ਕਿਉਂ ਉਹ ਰੈਫਰੈਂਸ ਦੇ ਰਹੇ ਨੇ ਕਿ ਪੂਸਾ 44 ਨਾ ਲਗਾਓ, PR 126 ਲਗਾਓ। ਸਾਰੀ ਗੱਲਬਾਤ ਕਲੀਅਰ ਕਰਾਂਗੇ। ਪਹਿਲਾਂ ਇੱਕ ਵਾਰੀ ਨਿਊਜ਼ ਆਰਟੀਕਲ ਦੇਖ ਲੈਂਦੇ ਹਾਂ ਕਿ 705 ਵਿੱਚ ਪੰਜਾਬ ਦੇ ਕਿਸਾਨ ਪਏ ਹੋਏ ਨੇ। 1 ਮਈ ਦਾ ਇੱਕ ਇਹ ਨਿਊਜ਼ ਆਰਟੀਕਲ ਹੈ ਜੀ, ਜੋ ਅਜੀਤ ਵੱਲੋਂ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਪੂਸਾ 44 ਤੇ PR 126 ਨੂੰ ਲੈ ਕੇ ਕਿਸਾਨ, ਸਰਕਾਰ ਤੇ ਸ਼ੈਲਰ ਮਾਲਕ ਆਹਮਣੋ ਸਾਹਮਣੇ ਦੇ ਹੈਡਿੰਗ ਰਾਹੀਂ ਇਹ ਖਬਰ ਜਾਰੀ ਕੀਤੀ ਗਈ ਸੀ, ਜਿਹਦੇ ਵਿੱਚ ਦੱਸਿਆ ਗਿਆ ਕਿ ਕਿਸਾਨ 705 ਵਿੱਚ ਮਈ ਦੇ ਮਹੀਨੇ ਪੰਦਰਵਾੜੇ ਤੋਂ ਲੱਗਣੀ ਹੈ ਝੋਨੇ ਦੀ ਪਨੀਰੀ, ਕਿਉਂਕਿ ਜੋ ਮੌਸਮ ਦੇ ਹਿਸਾਬ ਨਾਲ ਅਗਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਜੋ ਸਹੀ ਟਾਈਮ ਦੱਸਿਆ ਗਿਆ ਹੈ, ਪੰਜਾਬ ਸਰਕਾਰ ਵੱਲੋਂ ਰਿਕਮੈਂਡ ਕੀਤਾ ਗਿਆ ਹੈ, ਉਹ ਲਗਭਗ 15 ਤਰੀਕ ਤੋਂ ਮੌਸਮ ਦੇ ਮੁਤਾਬਕ ਪਾਣੀ ਦੀ ਘੱਟ ਖਪਤ ਦੇ ਲਈ 15 ਤਰੀਕ ਤੋਂ ਦੱਸਿਆ ਗਿਆ ਹੈ ਕਿ ਆਪਣੀ ਝੋਨੇ ਦੀ ਪਨੀਰੀ ਲਗਾਓ। ਤੇ ਪੂਸਾ 44 ਤੇ PR 126 ਨੂੰ ਲੈ ਕੇ ਬਹੁਤ ਜ਼ਿਆਦਾ ਭੰਬਲ ਭੂਸਾ ਮਚਿਆ ਹੋਇਆ ਹੈ ਜੀ। ਤੇ ਬਾਕੀ ਹੁਣ ਇੱਕ ਵਾਰੀ ਭਗਵੰਤ ਮਾਨ ਜੀ ਦੇਖ ਲੈਂਦੇ ਨੇ ਕੀ ਕਹਿ ਰਹੇ ਨੇ, ਇਹਦੇ ਬਾਰੇ ਪੂਰੀ ਜਾਣਕਾਰੀ ਉਹਦੇ ਬਾਅਦ ਬਸ ਸ਼ੇਅਰ ਕਰਦੇ ਹਾਂ ਜੀ ਆਪਾਂ। ਇੱਕ ਹੋਰ ਨਿਊਜ਼ ਆਰਟੀਕਲ ਨਿਕਲ ਕੇ ਸਾਹਮਣੇ ਆ ਰਿਹਾ ਜੀ। ਇਹ ਹੈ ਜੀ ਜਿਹੜਾ ਨਿਊਜ਼ ਆਰਟੀਕਲ, ਇਹ ਟਾਈਮਸ ਆਫ ਇੰਡੀਆ the, Times group ਵੱਲੋਂ ਇਹ ਖਬਰ ਛਾਪੀ ਗਈ ਹੈ। ਅਗਰ ਟਾਈਮਸ ਗਰੁੱਪ ਨੇ ਕੋਈ ਖਬਰ ਛਾਪੀ ਹੈ ਤਾਂ ਮਤਲਬ ਕੋਈ ਨਾ ਕੋਈ ਗੱਲ ਦੇ ਵਿੱਚ ਦਮ ਜ਼ਰੂਰ ਹੋਵੇਗਾ, ਕਿਉਂਕਿ ਟਾਈਮਸ ਗਰੁੱਪ ਕੋਈ ਛੋਟਾ ਮੋਟਾ ਗਰੁੱਪ ਨਹੀਂ ਹੈ। Times of India national level ਤੇ ਇੰਟਰਨੈਸ਼ਨਲ ਲੈਵਲ ਤੇ ਜਾਣਿਆ ਜਾਂਦਾ ਹੈ ਜੀ ਸਹੀ ਖਬਰ ਦੇਣ ਦੇ ਵਾਸਤੇ। ਤੇ ਉਹਦੇ ਵਿੱਚ ਦੱਸਿਆ ਗਿਆ ਜੀ, ਪਿਛਲੇ ਸਾਲ ਜੋ ਅਸੀਂ ਝੋਨੇ ਦੀ ਖਰੀਦ ਕੀਤੀ ਸੀ ਖਰੀਫ ਦੇ ਵਿੱਚ, ਉਹਦੇ ਵਿੱਚ ਪੈਡੀ ਦਾ ਜੋ ਸੀਜ਼ਨ ਸੀ, ਉਹਦੇ ਵਿੱਚ 477 ਕਰੋੜ ਪਾਵਰ, ਮਤਲਬ ਬਿਜਲੀ ਦੇ ਪੱਖ ਤੋਂ ਗੱਲ ਕਰੀਏ ਤਾਂ 477 ਕਰੋੜ ਦੀ ਬਿਜਲੀ ਦੀ ਬਚਤ ਕੀਤੀ ਗਈ। 5 BCM, 5 BCM ਦਾ ਮਤਲਬ ਬਿਲੀਅਨ ਕਿਊਬਿਕ ਮੀਟਰ, ਇੰਨਾ ਜ਼ਿਆਦਾ ਪਾਣੀ, ਮਤਲਬ ਬਹੁਤ ਲੱਖਾਂ ਦੀ ਗਿਣਤੀ ਦੇ ਵਿੱਚ, ਲੀਟਰਾਂ ਦੇ ਹਿਸਾਬ ਨਾਲ ਗੱਲ ਕਰ ਲਈਏ, ਕਰੋੜਾਂ ਦੀ ਗਿਣਤੀ ਦੇ ਹਿਸਾਬ ਨਾਲ ਪਾਣੀ ਨੂੰ ਬਚਾਇਆ ਗਿਆ ਹੈ। ਸਿਰਫ ਕਾਹਦੇ ਕਰਕੇ? PR 126 ਲਗਾਉਣ ਦੇ ਕਰਕੇ। ਪੂਸਾ 44 ਲਗਾਉਣ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਇੱਕ ਤਾਂ ਪਰਾਲੀ ਜ਼ਿਆਦਾ ਹੁੰਦੀ ਹੈ, ਉਸ ਨੂੰ ਫਿਰ ਸਾੜਨ ਵਾਸਤੇ ਉਹ ਖੇਤ ਦੇ ਵਿੱਚ ਵਾਹੀ ਨਹੀਂ ਜਾਂਦੀ, ਉਹਨੂੰ ਸਾੜਨ ਵਾਸਤੇ ਅੱਗ ਲਗਾਉਣੀ ਪੈਂਦੀ ਹੈ ਜੀ। ਮੁੜ ਕੇ ਉਹਨੂੰ ਇੱਕ ਤਾਂ ਟਾਈਮ ਬਾਅਦ ਲੈ ਲੈਂਦੀ ਹੈ ਜੀ, ਉਹ 120 ਦਿਨ ਤੋਂ ਪਲੱਸ ਲੈ ਲੈਂਦੀ ਹੈ ਅਤੇ ਪਾਣੀ ਜ਼ਿਆਦਾ ਲੱਗਦਾ ਹੈ, ਬਿਜਲੀ ਜ਼ਿਆਦਾ ਖਪਤ ਹੁੰਦੀ ਹੈ। ਅਤੇ ਉਹਦੇ ਬਾਰੇ ਭਗਵੰਤ ਮਾਨ ਜੀ ਕੀ ਗੱਲ ਕਰ ਰਹੇ ਨੇ, ਉਹ ਦੇਖ ਲੈਂਦੇ ਜੀ ਹੁਣ ਆਪਾਂ ਇੱਕ ਵਾਰੀ।
ਪਿਛਲੇ ਸਾਲ ਮੈਂ ਕਿਸਾਨਾਂ ਨੂੰ ਇੱਕ ਅਪੀਲ ਕੀਤੀ ਸੀ, ਮੈਨੂੰ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਮੈਂ ਇੱਕ ਅਪੀਲ ਕੀਤੀ ਸੀ ਕਿ ਝੋਨੇ ਦੀ ਜਿਹੜੀ ਪੂਸਾ 44, ਪੂਸਾ 44 ਦੀ ਜਿਹੜੀ ਕਿਸਮ ਹੈ, ਉਹ ਨਾ ਬੀਜੀ ਜਾਵੇ, ਕਿਉਂਕਿ ਜਿਹੜੀ ਪੂਸਾ 44 ਹੈ ਉਹ 152 ਤੋਂ 155 ਦਿਨ ਲੈਂਦੀ ਹੈ ਪੱਕਣ ਨੂੰ, ਤੇ ਜਿਹੜੀ PR 126, PR 127, 128, 129, 130, Punjab agriculture university ਨੇ ਇਹਨਾਂ ਬੀਜਾਂ ਦੀ ਖੋਜ ਕੀਤੀ ਹੈ, ਉਹ ਸਿਰਫ 92 93 ਦਿਨਾਂ 'ਚ ਪੱਕ ਜਾਂਦੀ ਹੈ। ਸੋ ਝਾੜ ਵੀ ਉਨਾ ਹੀ ਹੁੰਦਾ। ਸੋ ਪਿਛਲੇ ਦਿਨੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮਾਹਰਾਂ ਵੱਲੋਂ ਇੱਕ ਬਹੁਤ ਵੱਡਾ ਤੇ ਖੁਸ਼ੀ ਭਰਿਆ ਇੱਕ ਖੁਲਾਸਾ ਹੋਇਆ ਕਿ ਇਸ ਵਾਰ ਜੋ ਝੋਨੇ ਦੀ ਫਸਲ ਸੀ, ਉਹ 'ਚ ਕਿਸਾਨਾਂ ਨੇ ਪੂਸਾ 44 ਜਿਹੜੀ ਕਿਸਮ ਹੈ, ਉਹ 50% ਘੱਟ ਬੀਜੀ, ਉਹਦੀ ਥਾਂ ਤੇ PR 126, 127 ਬੀਜੀ, ਜਿਹਦੇ ਨਾਲ 477 ਕਰੋੜ ਰੁਪਈਆ ਬਿਜਲੀ ਬੋਰਡ ਨੂੰ ਬਚ ਗਿਆ, ਉਹਦਾ ਖਰਚਾ ਘਟ ਗਿਆ, ਕਿਉਂਕਿ 60 ਦਿਨ ਘਟ ਗਏ। 60 ਦਿਨ ਦਾ ਮਤਲਬ ਟਿਊਬਵੈੱਲ ਨਹੀਂ ਚੱਲੇ ਤਾਂ ਉਹ ਬਿਜਲੀ ਬਚ ਗਈ। ਤੇ ਨਾਲ ਸਭ ਤੋਂ ਜਿਹੜੀ ਵਧੀਆ ਤੇ ਖੁਸ਼ੀ ਦੀ ਗੱਲ ਇਹ ਹੈ ਕਿ 5 ਬਿਲੀਅਨ ਕਿਊਬਿਕ ਮੀਟਰ ਪਾਣੀ, ਯਾਨੀ ਕਿ ਜਿਹਨੂੰ ਕਹਿਣਾ ਹੋਵੇ ਪੰਜਾਬੀ 'ਚ, ਅਰਬਾਂ ਖਰਬਾਂ ਲੀਟਰ ਪਾਣੀ ਬਚ ਗਿਆ ਧਰਤੀ ਦੇ ਵਿੱਚ। ਜੋ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰੂ ਸਾਹਿਬ ਦਾ ਜਿਹੜਾ ਵਚਨ ਨੇ, ਉਹਨਾਂ ਦੇ ਉੱਤੇ ਚੱਲਣ ਦੀ ਆਪਣੀ ਕੋਸ਼ਿਸ਼ ਦਾ ਇੱਕ ਛੋਟਾ ਜਿਹਾ ਹਿੱਸਾ ਹੈ। ਮੈਂ ਸਿਰਫ ਅਪੀਲ ਕੀਤੀ, ਮੇਰੇ ਲਈ ਬਹੁਤ ਵੱਡੀ ਗੱਲ ਹੈ, ਮੇਰੇ ਲਈ ਮਾਣ ਦੀ ਗੱਲ ਹੈ ਕਿ ਮੇਰੀ ਅਪੀਲ ਨੂੰ ਕਿਸਾਨਾਂ ਨੇ ਮੰਨਿਆ ਤੇ ਝਾੜ ਵੀ ਉਨਾ ਹੀ ਨਿਕਲਿਆ ਤੇ ਪਾਣੀ ਵੀ ਬਚਿਆ, ਬਿਜਲੀ ਵੀ ਬਚੀ ਹੈ। ਸੋ ਮੈਨੂੰ ਧੰਨਵਾਦ ਕਰਦਿਆਂ ਬਹੁਤ ਖੁਸ਼ੀ ਹੋ ਰਹੀ ਹੈ।
ਸੋ ਇਹ ਸੀ ਭਗਵੰਤ ਮਾਨ ਜੀ ਵੱਲੋਂ ਸ਼ੇਅਰ ਕੀਤੀ ਗਈ ਇਨਫੋਰਮੇਸ਼ਨ ਜੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਕਲੈਕਟ ਕੀਤੀ ਗਈ ਸੀ, ਜੋ ਪਿਛਲੇ ਸਾਲ 2023 ਦੇ ਵਿੱਚ ਝੋਨੇ ਦੀ ਫਸਲ ਦੇ ਵੇਲੇ ਜੋ ਡਾਟਾ ਬਣਿਆ ਸੀ, ਉਹ ਹੁਣ ਇੱਕ 6 ਕੁ ਮਹੀਨੇ ਬਾਅਦ ਉਸ ਦੀ ਸਾਰਾ ਪੜਚੋਲ ਕਰਕੇ ਜਾਰੀ ਕੀਤਾ ਗਿਆ ਸੀ ਅਤੇ ਉਸ ਦੇ ਮੁਤਾਬਿਕ ਜੋ ਵੀ ਫਾਇਦਾ ਹੋਇਆ ਸੀ ਉਹ ਬਹੁਤ ਜ਼ਿਆਦਾ ਦੱਸਿਆ ਜਾ ਰਿਹਾ ਹੈ। ਮਤਲਬ ਕਿ ਸਿਰਫ ਇੱਕ ਫਸਲ ਦੀ ਇੱਕ ਵਰਾਇਟੀ ਨਾ ਬੀਜਣ ਦੇ ਕਾਰਨ ਪੰਜਾਬ ਦੇ ਬਹੁਤ ਜ਼ਿਆਦਾ ਹਿੱਸੇ ਦਾ ਪਾਣੀ, ਬਹੁਤ ਜ਼ਿਆਦਾ ਹਿੱਸੇ ਦੀ ਬਿਜਲੀ ਅਤੇ ਬਹੁਤ ਜ਼ਿਆਦਾ ਹਿੱਸੇ ਦੇ ਹੋਰ ਸੰਸਾਧਨ ਬਚ ਰਹੇ ਨੇ। ਅਗਰ ਅਜਿਹਾ ਹੁੰਦਾ ਹੈ ਤਾਂ ਵਧੀਆ ਗੱਲ ਹੈ, ਫਿਰ ਤਾਂ ਸਾਨੂੰ ਪੂਸਾ 44 ਨਹੀਂ ਲਗਾਉਣੀ ਚਾਹੀਦੀ। ਪਰ ਕਿਤੇ ਨਾ ਕਿਤੇ ਫਿਰ ਵੀ ਕਿਸਾਨ ਵੀਰਾਂ ਦੇ ਲਈ ਕਲੀਅਰ ਕਰ ਦੇਣਾ ਸਰਕਾਰ ਨੂੰ ਚਾਹੀਦਾ ਹੈ ਕਿ ਇਸ ਤੋਂ ਇਲਾਵਾ ਵੀ ਕਈ ਵਰਾਇਟੀਆਂ ਅਜਿਹੀਆਂ ਨੇ ਜਿਹੜੀ 120 ਦਿਨ ਤੋਂ ਜ਼ਿਆਦਾ ਲੈਂਦੀਆਂ ਨੇ, ਅਤੇ ਉਹਨਾਂ ਵਿੱਚ ਪੀਲੀ ਪੂਸਾ ਵੀ ਆਉਂਦੀ ਹੈ। ਇੱਕ ਦੋ ਵਰਾਇਟੀਆਂ ਹੋਰ ਨੇ ਜਿਹੜੀਆਂ ਬਾਸਮਤੀ ਵਿੱਚ ਵੀ ਆਉਂਦੀਆਂ ਨੇ, ਜਿਹੜੀਆਂ ਜ਼ਿਆਦਾ ਲੰਬਾ ਸਮਾਂ ਲੈ ਜਾਂਦੀਆਂ ਨੇ। ਉਹਨਾਂ ਬਾਰੇ ਕਦੋਂ ਨੋਟੀਫਿਕੇਸ਼ਨ ਜਾਰੀ ਹੋਵੇਗੀ? ਅਤੇ ਉਮੀਦ ਕਰਦੇ ਹਾਂ ਕਿ ਜੋ ਵੀ ਨੋਟੀਫਿਕੇਸ਼ਨ ਆਵੇਗਾ ਤਾਂ ਅਸੀਂ ਆਪਣੇ ਚੈਨਲ ਦੇ ਉੱਪਰ ਪਾ ਕੇ ਤੁਹਾਡੇ ਤੱਕ ਜ਼ਰੂਰ ਸ਼ੇਅਰ ਕਰਾਂਗੇ ਜੀ। ਉਦੋਂ ਤੱਕ ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਨਾਲ, ਦੇਖਦੇ ਰਹੋ ਸਾਡੀ ਵੀਡੀਓਜ਼ ਨੂੰ, ਲਾਈਕ ਕਰਿਓ, ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ, ਇਹ ਵੀਡੀਓ ਪਹੁੰਚਾ ਦਿਓ ਆਪਣੇ ਬਾਕੀ ਕਿਸਾਨ ਵੀਰਾਂ ਤੱਕ, ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗ ਸਕੇ ਪੂਸਾ 44 ਨੂੰ ਬੈਨ ਕਰਨ ਦੇ ਕੀ ਰੀਜ਼ਨ ਨੇ, 126 ਨੂੰ ਪ੍ਰਮੋਟ ਕਰਨ ਦੇ ਕੀ ਰੀਜ਼ਨ ਨੇ। ਅਤੇ ਬਾਕੀ ਜੋ ਵੀ ਉਹਨਾਂ ਦੇ ਸੁਝਾਅ ਹੋਣਗੇ, ਉਹ ਥੱਲੇ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਣਗੇ। ਤੁਸੀਂ ਵੀ ਆਪਣੇ ਸੁਝਾਅ ਕਮੈਂਟ ਬਾਕਸ 'ਚ ਲਿਖਿਓ ਅਤੇ ਘੱਟੋ ਘੱਟ ਆਪਣਾ ਪਿੰਡ, ਜ਼ਿਲ੍ਹਾ ਜਾਂ ਸ਼ਹਿਰ ਨੀਚੇ ਕਮੈਂਟ ਬਾਕਸ ਵਿੱਚ ਲਿਖੋ, ਤਾਂ ਕਿ ਸਾਨੂੰ ਪਤਾ ਲੱਗ ਸਕੇ ਕਿ ਸਾਡੇ ਕਿਸਾਨ ਵੀਰ ਸਾਨੂੰ ਕਿਸ ਪੰਜਾਬ ਦੇ ਏਰੀਆ ਤੋਂ ਦੇਖ ਰਹੇ ਨੇ। ਅਗਲੀ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ, ਉਦੋਂ ਤੱਕ ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਨਾਲ।